ਹੈਲੋ ਜੀ, good morning everyone. Hello ਜੀ, ਹੈਲੋ, thank you ਜੀ। Like done, thank you ਜੀ, ਲਾਈਕ ਡਨ ਕਰਨ ਲਈ ਧੰਨਵਾਦ ਹੈ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਰਬਜੀਤ ਕੌਰ ਜੀ, ਸਤਿ ਸ੍ਰੀ ਅਕਾਲ। ਇੱਕ ਲਾਈਕ ਇੱਕ ਮੇਰਾ ਵੀ ਆਉਣਾ ਹੈ, ਕਾਹਤੋਂ ਸ਼ੋਅ ਕਰਦਾ ਹੈ? ਵਾਹਿਗੁਰੂ ਵਾਹਿਗੁਰੂ।
ਹੈਲੋ ਜੀ, welcome everyone. Thank you Kamaljit Kaur ji, thank you, thank you, thank you Khushi ji, thank you. Jaspreet ਨੇ ਮੈਨੂੰ ਲੱਗਦਾ ਵੇਖਿਆ ਨਹੀਂ, ਮਾੜਾ ਜਿਹਾ ਖੁਸ਼ੀ ਮੈਸੇਜ ਕਰਦੀ WhatsApp ਤੇ ਉਹਨੂੰ। ਰੋਟੀ ਲਾਉਣ ਲੱਗੀ ਸੀ ਉਹ। ਮੈਂ ਦਸਾਂ ਕੁ ਮਿੰਟਾਂ ਦਾ ਟਾਈਮ ਦਿੱਤਾ ਸੀ, ਆਪਾਂ ਨੂੰ ਟਾਈਮ ਲੱਗ ਗਿਆ ਫਿਰ। Thank you ਜੀ, ਕੋਈ ਗੱਲ ਨਹੀਂ, ਫੋਨ ਔਨ ਰੱਖ ਦਿਓ। ਮੈਂ ਮਾੜੀ ਜਿਹੀ ਵੇਟ ਕਰਦੀ ਸੀ, ਮੈਂ ਵੀ ਰੋਟੀ ਲਾਉਣ ਲੱਗਣਾ ਵਾ। ਮੈਂ ਕਿਹਾ ਐਡ ਆਉਂਦੀ ਆ ਕਿ ਨਹੀਂ, ਚੈੱਕ ਕਰ ਲਾਂ। Thank you ਭੈਣੇ, ਦੋਵਾਂ ਫੋਨਾਂ ਤੋਂ ਆਉਣ ਲਈ ਧੰਨਵਾਦ। ਕੱਟੇ ਤੋਂ ਆਈ, ਮੈਂ ਕੱਟ ਕੇ ਦੂਜੇ ਫੋਨ ਤੋਂ ਲਾਇਆ, ਹੁਣ ਐਡ ਚੱਲੀ ਉਹ 'ਤੇ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਆ ਗਈ, ਲਾਈ ਜਾਂਦੀ ਸੀ ਰੋਟੀਆਂ, ਆਉਣ ਰੱਖਤਾ। ਕੋਈ ਗੱਲ ਨਹੀਂ ਜੀ, ਆਉਣ ਰੱਖ ਦਿਓ, ਪਰ ਮੈਂ ਤਾਂ ਇਧਰੋਂ ਕੱਟ ਕੇ ਲਾਇਆ, ਫੇਰ ਐਡ ਆਈ ਆ। ਹੁਣ ਤਾਂ ਮੈਂ ਸਿਲੈਕਟ ਕਰਿਆ ਸੀਗਾ, ਦੇਖੋ ਕੀ ਬਣਦਾ। ਮੈਂ ਵੀ ਰੋਟੀ ਲਾਉਣ ਲੱਗਣਾ ਭੈਣੇ, ਰੋਟੀ ਦਾ ਟਾਈਮ, ਲਾਓ ਸਾਰੇ ਜਣੇ ਰੋਟੀਆਂ। ਸਤਿ ਸ੍ਰੀ ਅਕਾਲ ਜੀ YouTube ਪਰਿਵਾਰ ਨੂੰ, thank you ਜੀ। ਹੁਣ ਸਹੀ ਵਾਚਿੰਗ ਆ। ਦੋ ਕਮਲਜੀਤ ਭੈਣ ਦੇ ਫੋਨ ਆ, ਖੁਸ਼ੀ ਆ ਤੇ ਜਸਪ੍ਰੀਤ, ਚਾਰ, ਇੱਕ ਮੇਰਾ ਪੰਜ ਤੇ ਇੱਕ ਛੇ ਫੋਨ ਚਾਹੀਦੇ। ਇੱਕ ਫੋਨ ਘੱਟ ਸ਼ੋਅ ਕਰਦਾ ਜੀ। ਦੋ ਫੋਨ ਲਾਏ ਮੈਂ, ਦੋ ਮੇਰੇ ਕੋਲੇ, ਦੋ ਕਮਲਜੀਤ ਕੋਲੇ, ਚਾਰ, ਛੇ। ਆਨ ਹੂੰ ਹਾਜ਼ਰ ਹੋ, ਹਾਜ਼ਰ ਹੋਣ ਵਾਲਾ ਤਾਂ ਦਾਖਲ ਹੋ ਕੇ ਪਿਆ।
ਜਿਹਨੇ ਹਾਜ਼ਰ ਹੋਣਾ, ਪੰਜਾਬ ਦਾ ਮੰਤਰੀ। ਅੱਛਾ, ਹੁਣ ਆਟਾ ਗੁੰਨਣ ਲੱਗੀ। ਮੇਰਾ ਆਟਾ ਤਾਂ ਗੁੰਨਿਆ ਪਿਆ ਵਾ ਤੇ ਆਟਾ ਬਣਾਇਆ ਪਿਆਇਆ ਸੀ, ਸੇਵੀਆਂ ਵਟਾਉਣੀਆਂ ਜਦ ਧੁੱਪ ਨਿਕਲੀ ਤਾਂ। ਠੀਕ ਹੈ ਜੀ, ਦੋਵੇਂ ਔਨ ਰੱਖ ਤੇ ਧੰਨਵਾਦ ਹੈ ਜੀ ਔਨ ਰੱਖਣ ਲਈ। ਸਤਿ ਸ੍ਰੀ ਅਕਾਲ ਐਵਰੀਵਨ। ਡੀ ਕੇ ਬੁਟੀਕ ਜੀ, ਬਹੁਤ ਬਹੁਤ ਧੰਨਵਾਦ ਜੀ। ਦੇਖੋ ਕਿਹਦੇ ਕਿਹਦੇ live ਉਹ ਆਉਂਦਾ ਬਈ, ਐਡ ਆਉਂਦੀ, ਦੱਸਿਓ ਵੀ ਐਡ ਆਈ ਕਿ ਨਹੀਂ। ਠੀਕ ਹੈ ਜੀ, ਠੀਕ ਹੈ।
Thank you ਜੀ ਕਿਰਨ ਭੈਣ, thank you ਜੀ, ਤੁਸੀਂ ਮੇਰੀ live ਦੇ ਵਿੱਚ ਆਏ, ਬਹੁਤ ਖੁਸ਼ੀ ਹੋਈ। ਮੈਂ ਸਾਰਿਆਂ ਦੀ live ਦੇ ਵਿੱਚ ਜਾਨੀ ਆ ਤੇ ਮੇਰੇ live ਦਾ ਵੈਸੇ ਕੋਈ ਟਾਈਮ ਨਹੀਂਗਾ, ਮੈਂ ਕਿਸੇ ਤੇ ਇਤਰਾਜ਼ ਵੀ ਨਹੀਂ ਕਰ ਸਕਦੀ, ਹਨਾ। ਤੇ ਮੈਂ ਸਵੇਰ ਵੇਲੇ ਸ਼ਾਇਦ ਲਾਇਆ ਕਰੂੰਗੀ live, ਕਿਤੇ ਲਾ ਲਈ ਕਿਤੇ ਨਾ ਲਾ ਲਈ, ਲਾਇਆ ਕਰੂੰਗੀ ਮਾਰਨਿੰਗ ਟਾਈਮ। ਜੇ ਕੁਛ ਬਣਦਾ ਹੋਇਆ ਫੇਰ ਲਾਵਾਂਗੇ, ਵੇਖਦੇ ਹਾਂ। ਠੀਕ ਹੈ ਜੀ, ਧੰਨਵਾਦ ਭੈਣੇ ਲਾਈਕ ਡਨ ਕਰਨ ਲਈ। ਹੋਰ ਸੁਣਾਓ ਕੀ ਹਾਲ ਚਾਲ ਨੇ? ਮੈਂ ਫੋਨ ਤੁਸੀਂ ਫੋਨ ਚੱਕਿਆ ਤੇ ਮੈਂ live ਸੀ। Thank you ਜੀ, thank you. ਸਵੇਰ ਸਵੇਰ ਵੇਲੇ ਸਾਰਿਆਂ ਨੂੰ ਹਨਾ ਕੰਮ ਦਾ ਟਾਈਮ ਹੁੰਦਾ ਸਾਰਿਆਂ ਦਾ ਹੀ। ਮੈਂ ਵੀ ਰੋਟੀ ਲਾਉਣ ਲੱਗੀ ਆ ਭੈਣੇ, ਕੋਈ ਨਹੀਂ ਕਰ ਲਓ ਜਿਹਨੇ ਕੰਮ ਕਰਨੇ ਆ, ਕੋਲੇ ਰੱਖ ਕੇ ਫੋਨ, ਨਾਲੇ ਗੱਲਾਂ ਬਾਤਾਂ ਕਰ ਲੈਂਦੇ ਆਪਾਂ। ਠੀਕ ਹੈ ਜੀ। ਮੈਂ ਦੇਖਦੀ ਸੀਗੀ ਕੈਮਰਾ ਔਨ ਮੈਂ ਤਾਂ ਕਰਿਆ ਸੀਗਾ, ਚੈੱਕ ਕਰਦੀ ਸੀਗੀ ਵੀ ਉਹ ਐਡ ਆਉਂਦੀ ਆ ਕਿ ਨਹੀਂ, ਐਡ ਸਿਲੈਕਟ ਕੀਤੀ ਸੀਗੀ, ਐਡ ਸਿਲੈਕਟ ਕਰਕੇ ਰੱਖੀ ਸੀ। ਤੇ ਜੋ ਵੀ ਸਪੋਰਟ ਕਰਦਾ ਤਾਂ ਸਪੋਰਟ ਤੇ ਬਣਦੀ ਹੈ ਸਿਸਟਰ। ਹਾਂ ਭੈਣੇ ਇਹ ਤਾਂ ਹੈ ਹਨਾ, ਭਾਵੇਂ ਕੋਈ ਵੀਹ ਮਿੰਟ ਲਾਵੇ, ਅੱਧਾ ਘੰਟਾ ਲਾਵੇ ਹਨਾ। ਮੈਂ ਤਾਂ ਕਈ ਵਾਰ ਤੇਰੀ live ਦੇ ਵਿੱਚ ਲਾ ਕੇ ਵੀ ਰੱਖ ਦਿੰਦੀ ਰਹੀ ਹਾਂ ਪਹਿਲੀਆਂ ਦੇ ਵਿੱਚ। ਹੁਣ ਤਾਂ ਚੱਲ ਮੈਨੂੰ ਥੋੜ੍ਹਾ ਜਿਹਾ ਆਹ ਝੋਨਾ ਝੋਨਾ ਲਾਉਣ ਲੱਗ ਗਏ, ਟਾਈਮ ਨਹੀਂ ਲੱਗਦਾ ਸੀਗਾ। ਕੱਲ੍ਹ ਮੇਰਾ ਬੀ ਪੀ ਡਾਊਨ ਰਿਹਾ, ਮੈਂ ਕੁਛ ਵੀ ਨਹੀਂ ਕਰਿਆ। ਹਾਂ ਮੈਂ ਦੋ ਕੁ ਘੰਟੇ ਲਾਇਆ ਕਰਨੀ ਭੈਣੇ ਸਵੇਰ ਵੇਲੇ, ਬਸ ਦੋ ਕੁ ਘੰਟਿਆਂ, ਸਾਢੇ ਨੌ, ਸਾਢੇ ਸਾਢੇ ਕੁ ਦਸ, ਪੌਣੇ ਕੁ ਗਿਆਰਾਂ ਵਜੇ ਤੀਕ ਲਾਉਂਗੀ ਬਸ। ਅੱਜ ਮੈਂ ਲੇਟ ਸੀ ਥੋੜ੍ਹੀ ਜਿਹੀ ਨਾ, ਸੈਟਿੰਗ ਕਰਨ ਵਾਲੀ ਸੀਗੀ ਇਹਦੀ, ਉਹ 'ਤੇ ਟਾਈਮ ਲੱਗ ਗਿਆ। ਤੇ ਅੱਠ ਕੁ ਵਜੇ ਲਾ ਦਿਆ ਕਰਾਂਗੇ, ਦਸ ਵਜੇ ਤੱਕ, ਇੰਨਾ ਕੀ ਬਸ ਟਾਈਮ ਆਪਾਂ ਲਾਇਆ ਕਰਨੀ, ਦੋ ਕੁ ਘੰਟੇ, ਪੌਣੇ ਦੋ ਘੰਟੇ, ਡੇਢ ਘੰਟਾ, ਇੰਨਾ ਕੁ ਬਸ। ਠੀਕ ਹੈ ਭੈਣੇ, ਰੱਖਦੇ ਆਪਦਾ ਕੰਮ ਧੰਦਾ ਕਰ ਲਾ, ਸਵੇਰ ਵੇਲੇ ਹੁੰਦਾ ਆਪਾਂ ਨੂੰ ਹਨਾ, ਸਾਰੇ ਕੰਮ ਨਿਬੇੜ ਲਈਏ, ਲੀੜਾ ਕੱਪੜਾ ਵੀ ਧੋਤਾ ਜਾਵੇ, ਪਸ਼ੂ ਡੰਗਰ ਦਾ ਵੀ ਨਿਬੜ ਜੇ ਹਨਾ, ਸਾਫ਼ ਸਫਾਈ ਵੀ ਹੋ ਜੇ ਆਪਾਂ ਨੂੰ ਹੁੰਦਾ ਹਨਾ। ਕੱਟ ਕੇ ਲਾਉਣਾ ਪਊਗਾ ਭੈਣੇ, ਐਡ ਲਾਉਂਦੀ ਨਹੀਂ ਕੇਰਾਂ। ਤੁਸੀਂ live ਦੇ ਵਿੱਚੋਂ ਬਾਹਰ ਜਾ ਕੇ ਆ ਕੇ ਨਾ ਫੇਰ ਲਾ ਦਿਓ ਕੇਰਾਂ, ਚੱਲ ਇੱਕ ਦੋ ਐਡ ਇੱਥੇ ਫਿਰਦੇ ਫਿਰਦੇ ਕਰ ਲਿਓ। ਪੰਜਾਂ ਕੁ ਮਿੰਟਾਂ ਬਾਅਦ live ਛੱਡ ਕੇ ਫੇਰ ਆਵਾਂਗੇ, ਫੇਰ ਲੱਗਦੀ ਹੈ, ਪਤਾ ਨਹੀਂ ਕੀ ਹਿਸਾਬ ਕਿਤਾਬ ਆ।
ਹਾਂ, ਇਹ ਨਾ live ਛੱਡ ਕੇ ਜਾਣਾ ਪੈਂਦਾ। ਉਹ ਤਾਂ ਅਸੀਂ ਸੈਟਿੰਗ ਕਰੀ ਅੱਜ। ਚੱਲ ਕੋਈ ਨਹੀਂ, ਵੇਹਣੇ ਆ ਫੇਰ ਕਰਕੇ। ਆਈ ਆ ਸੈਕ ਸੈਕ। ਜੇ ਕੁਛ ਭੈਣੇ ਫੋਨ ਦਾ ਕਰਾਉਣਾ ਹੋਇਆ ਨਾ, ਵੀ ਤੈਨੂੰ ਨਾ ਪਤਾ ਲੱਗਦਾ ਹੋਇਆ ਤਾਂ ਦੱਸ ਦੀ ਕਿਰਨੇ। ਮਤਲਬ ਕਿ ਜਿਵੇਂ ਤੇਰਾ ਚੈਨਲ ਮੋਨੋ ਹੋਊਗਾ, ਜੋ ਵੀ ਸੈਟਿੰਗ ਕਰਾਉਣੀ ਹੋਵੇ, ਡੀ ਕੇ ਬੁਟੀਕ ਵਾਲੀ ਭੈਣ ਕਰ ਲੈਂਦੀ ਆ। ਉਹਨਾਂ ਨੇ ਕਰਾ ਕੇ ਦਿੱਤਾ ਕਿਸੇ ਦਾ, ਉਹ ਚੈਨਲ ਬੰਦ ਕਰਨ ਲੱਗੀਆਂ ਸੀ। ਉਹ ਵੀ ਬਿਜੀ ਹੋਣਗੀਆਂ, ਨਹੀਂ ਤਾਂ ਆ ਜਾਣਾ ਸੀ live ਦੇ ਵਿੱਚ। ਓਕੇ ਓਕੇ ਭੈਣ। ਵਾਹਿਗੁਰੂ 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 ਵਾਹਿਗੁਰੂ। ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਜੋਤੀ ਜੋਤ ਸੰਪੂਰਨ ਜੀਆ ਰਾਮ, ਸੰਪੂਰਨ ਜੀਆ ਰਾਮ। ਵਾਹਿਗੁਰੂ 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 ਵਾਹਿਗੁਰੂ। ਤਿਚਰ ਮੂਲ ਨਾ ਥੜੀਂਦੀ ਜਿਚਰ ਆਪ ਕਿਰਪਾਲ। ਸ਼ਬਦ ਅਖੁੱਟ ਬਾਬਾ ਨਾਨਕਾ, ਖਾਏ ਖਰਚ ਧਨ ਮਾਲ। ਤਿਚਰ ਮੂਲ ਨਾ ਥੜੀਂਦੀ ਜਿਚਰ ਆਪ ਕਿਰਪਾਲ। ਸ਼ਬਦ ਅਖੁੱਟ ਬਾਬਾ ਨਾਨਕਾ, ਖਾਏ ਖਰਚ ਧਨ ਮਾਲ। ਤਿਚਰ ਮੂਲ ਨਾ ਥੜੀਂਦੀ ਜਿਚਰ ਆਪ ਕਿਰਪਾਲ। ਸ਼ਬਦ ਅਖੁੱਟ ਬਾਬਾ ਨਾਨਕਾ, ਖਾਏ ਖਰਚ ਧਨ ਮਾਲ। ਤਿਚਰ ਮੂਲ ਨਾ ਥੜੀਂਦੀ ਜਿਚਰ ਆਪ ਕਿਰਪਾਲ। ਸ਼ਬਦ ਅਖੁੱਟ ਬਾਬਾ ਨਾਨਕਾ, ਖਾਏ ਖਰਚ ਧਨ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ। ਧੰਨ ਬਾਬਾ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ, ਮੇਰਾ ਸੱਚੇ ਪਾਤਸ਼ਾਹ, ਸੰਪੂਰਨ ਦੀਨ ਦੁਨੀਆ ਦੇ ਵਾਲੀ। ਵਾਹਿਗੁਰੂ।
ਵਾਹਿਗੁਰੂ। ਕੱਟ ਕੇ ਲਾਇਆ ਕਿਵੇਂ ਆ? ਹੋਣਾ ਹੀ ਹੈ, ਸੈਟਿੰਗ ਹੋਈ ਨਹੀਂ, ਹੌਲੀ ਹੌਲੀ ਸਿੱਖਾਂਗੇ। ਕੱਟ ਕੇ ਲਾਏ ਤੋਂ ਆਈ ਐਡ। ਫੋਨ ਆਉਣਾ, ਮੈਂ ਕੰਮ ਕਰਦੀ। ਕਰ ਲਾ, ਕਰ ਲਾ ਕੰਮ। ਲਾਈਕ ਕੀਤਾ, ਦੂਜੇ ਤੋਂ ਆ ਕੇ ਲਾਈਕ ਕੀਤਾ। ਕਰੋ ਵੀ ਕੰਮ ਦਾ ਟਾਈਮ, ਸਾਰੇ ਜਣੇ ਕੰਮ ਕਰੋ। ਮੈਂ ਤਾਂ ਆਪ ਰੋਟੀ ਲਾਉਣੀ, ਰੋਟੀ। ਬਾਬੇ ਨਾਨਕ ਦਾ ਬਖਸ਼ਿਆ ਹੋਇਆ ਲੰਗਰ ਜੀ। ਹਾਂ, ਕਿਰਨ ਭੈਣ ਕਿੱਧਰ ਗਈ? ਮੁੜ ਕੇ ਆਈ ਨਹੀਂ, ਕੋਈ ਮੈਸੇਜ ਨਹੀਂ ਸ਼ੋ ਹੁੰਦਾ ਭੈਣੇ ਤੇਰਾ। ਫਿਰ ਵਾਚਿੰਗ ਘਟ ਗਈ।
ਰੋਟੀ ਖਾਣੀ ਹੈ? ਵਾਹਿਗੁਰੂ ਜੀ, ਵਾਹਿਗੁਰੂ ਜੀ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ। ਕਰਨ ਭੈਣ, live ਦੇ ਵਿੱਚ ਆਉਣਾ ਤਾਂ ਮੈਸੇਜ ਕਰ ਦੇ, ਜੇ ਨਹੀਂ ਆਉਣਾ ਤਾਂ ਤਾਂ ਵੀ ਦੱਸ ਦੇ। ਐਡ ਆਈ ਆ ਕਿ ਨਹੀਂ ਆਈ? ਵਾਹਿਗੁਰੂ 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 ਜੀ। ਕੇਰਾਂ ਫੋਨ ਤੋਂ ਬਾਹਰ ਹੋ ਕੇ ਦੁਬਾਰਾ ਆਉਣ ਹੋ ਭੈਣੇ, ਫੇਰ ਉਹ ਐਡ ਆ ਜੂਗੀ। ਐਡ ਸੈੱਟ ਨਹੀਂ ਹੋਈ, ਸੈਟਿੰਗ ਕਰਾ ਕਰਦੀ ਆ ਮੈਂ, ਫਿਰ ਸਿੱਖਦੀ, ਫਿਰ ਤੈਨੂੰ ਵੀ ਦੱਸੂਗੀ ਕਮਲਜੀਤ ਭੈਣੇ।
ਐਟੋਮੈਟਿਕ ਐਡ ਲੱਗਣ ਵਾਲੀ। ਕੱਟ ਕੇ ਮੈਂ ਦੁਬਾਰਾ live ਲਾਉਂਗੀ। ਆਵੇ ਪਿਆ ਰਹਿੰਦਾ ਫੋਨ, ਸ਼ੋਅ ਨਹੀਂ ਨਾ ਕਰਦਾ। ਹੁਣ ਛੇ ਦੀ ਇੱਕ ਵਾਚਿੰਗ ਵੱਧ ਗਈ ਫਿਰ। ਤੂੰ ਮੇਰੇ ਵੱਲ ਹੈ ਤਾਂ ਕਿਆ ਮੋਸ਼ਨ ਦਾ, ਤੁਝ ਸਭ ਕੁਝ ਮੈਨੂੰ ਸੌਂਪਿਆ ਜਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਐਡ ਆ ਗਈ ਸਿਸਟਰ, thank you ਜੀ। ਮੈਂ ਨਾ ਕੱਟ ਕੇ ਦੁਬਾਰਾ ਲਾਉਂਗੀ ਵੀ ਉਹ ਐਡ ਅਸੀਂ ਸੈੱਟ ਕਰੀ ਸੀਗੀ ਤੇ ਉਹ ਸਾਡੀ ਹੋਈ ਨਹੀਂ ਆਟੋਮੈਟਿਕ ਐਡ ਲੱਗਣ ਵਾਸਤੇ। ਤਾਂ ਕਰਕੇ ਕਰਨਾ ਭੈਣੇ, ਮੈਂ ਦੁਬਾਰਾ ਕੱਟ ਕੇ ਲਾਉਂਗੀ ਸੈਟਿੰਗ ਕਰਕੇ, ਤੁਸੀਂ live ਦੇ ਵਿੱਚ ਫਿਰ ਦੁਬਾਰਾ ਆ ਜਿਓ। ਹੁਣ ਮੈਂ ਕੇਰਾਂ ਕੱਟ ਕੇ ਨਾ ਫੇਰ ਲਾਉਣੀ। ਜੇ ਤੁਸੀਂ ਵੀ ਕੋਈ ਚੈਨਲ ਦਾ ਕੁਝ ਪੁੱਛਣਾ ਦੱਸਣਾ ਹੋਇਆ ਤਾਂ ਆਪਣੀ ਇੱਕ ਭੈਣ ਕਰਦੀ ਆ ਡੀ ਕੇ Boutique ਵਾਲੀ, ਉਹਨੂੰ ਚੈਨਲ ਬਾਰੇ ਸਾਰੀ ਨੌਲੇਜ ਉਹ ਕਰਕੇ ਦਿੰਦੀ ਆ। ਸੈਟਿੰਗ ਮੈਂ ਵੀ ਉਹ ਤੋਂ ਕਰਵਾਉਣੀ ਆ, ਫਿਰ ਮੈਂ ਥੋੜੀ ਦੇਰ ਬਾਅਦ ਲਾਉਣੀ ਆ live.